ਕੁੜੀਏ ਕਿਸਮਤ ਪੁੜੀਏ ਨੀ, ਐਨਾ ਤੈਨੂੰ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਅੱਜ ਅਸੀਂ ਬਾਈ ਜੀ ਖਾਲਸਾ ਜੀ ਹੋਰਾਂ ਨੂੰ ਸੰਗਰੂਰ ਦੇ ਵਿੱਚ ਮਿਲਣ ਆਏ ਸੀ, ਜਿਨ੍ਹਾਂ ਦੀ ਪੈਸਟੀਸਾਈਡ ਦੀ ਜਿਹੜੀ ਸ਼ਾਪ ਆ ਤੇ ਜਿਹੜਾ ਕਾਊਂਟਰ ਕੈਸ਼ ਦਾ ਇਹਨਾਂ ਦਾ ਕੰਮ ਆ। ਉੱਥੇ ਮੈਨੂੰ ਬਹੁਤ ਹੀ ਪਿਆਰੀ ਧੀ ਰਾਣੀ ਮਿਲੀ, ਜਿਹੜੀ ਕਿ ਸਪੈਸ਼ਲ ਅੱਜ ਇਸ ਵਾਸਤੇ ਆਈ ਹੈ ਕਿ ਰਮਨਦੀਪ ਭੈਣ ਇੱਥੇ ਆ ਰਹੀ ਆ, ਮੈਂ ਉਹਨਾਂ ਨੂੰ ਮਿਲਣਾ। ਮੈਨੂੰ ਬੜਾ ਮਾਣ ਮਹਿਸੂਸ ਹੋਇਆ ਤੇ ਤੁਹਾਨੂੰ ਇਹ ਜਾਣ ਕੇ ਉਸ ਤੋਂ ਵੀ ਵੱਧ ਖੁਸ਼ੀ ਹੋਏਗੀ ਕਿ ਇਹ ਜਿਹੜੀ ਬੇਟੀ ਆ, ਬਾਈ ਜੀ ਹੋਰਾਂ ਦੀ ਬੇਟੀ ਆ ਤੇ ਇਹਨਾਂ ਦੀ ਜਿਹੜੀ ਸ਼ਾਪ ਆ, ਇਹ ਨੀਅਰ ਪੁਲਿਸ ਲਾਈਨ ਦੇ ਸਾਹਮਣੇ ਆ ਬਿਲਕੁਲ। ਸੋ ਮੈਂ ਸੰਗਰੂਰ ਵਾਲੇ ਸਾਰੇ ਵੀਰਾਂ ਨੂੰ ਕਹਿਣਾ ਚਾਹੂੰਗੀ, ਜਿਹੜਾ ਇੱਧਰਲਾ ਪਰਿਵਾਰ ਮੇਰੇ ਨਾਲ ਜੁੜਿਆ, ਉਹ ਇੱਕ ਵਾਰ ਵੀਰ ਦੀ ਸ਼ਾਪ ਤੇ ਜ਼ਰੂਰ ਵਿਜ਼ਿਟ ਕਰਨ, ਨਾਲੇ ਇਸ ਪਿਆਰੀ ਜਿਹੀ ਬੱਚੀ ਨੂੰ ਮਿਲਣ, ਨਾਲੇ ਬਾਈ ਜੀ ਹੋਰਾਂ ਨੂੰ ਮਿਲਣ। ਮਿਲ ਕੇ ਬਾਈ ਜੀ ਹੋਰਾਂ ਦੇ ਨਾਲ ਜੋ ਵੀ ਅੱਜ ਕੱਲ੍ਹ ਅਸੀਂ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਆ, ਦੁਨੀਆ ਦਾ ਅੰਨਦਾਤਾ ਕਿਸਾਨ, ਤੇ ਹਰ ਕਿਸਾਨ ਨੇ ਖੇਤ ਦੇ ਵਿੱਚ ਫਸਲ ਨੂੰ ਜ਼ਰੂਰ ਉਗਾਉਣਾ। ਫਸਲ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਸਾਡੀ ਧਰਤੀ ਕਿਸ ਤਰ੍ਹਾਂ ਦੀ ਹੋ ਗਈ ਆ। ਸਾਨੂੰ ਜਿਹੜਾ ਕੀਟਨਾਸ਼ਕ ਦਵਾਈਆਂ ਦੀ ਜਿਹੜੀ ਲੋੜ ਪੈਂਦੀ ਪੈਂਦੀ ਆ। ਜਿਹੜਾ ਆਹ ਟਾਈਮ ਆ, ਬਾਰਿਸ਼ਾਂ ਦਾ ਸੀਜ਼ਨ ਲੰਘ ਕੇ ਗਿਆ, ਉੱਲੀ ਰੋਗ ਸਭ ਤੋਂ ਵੱਧ ਪੈ ਰਿਹਾ, ਜਿਹਦੇ ਵਿੱਚ ਬਾਈ ਜੀ ਹੋਰਾਂ ਕੋਲੇ ਬਹੁਤ ਵਧੀਆ ਜਿਹੜੇ ਇੱਥੇ ਰੋਕਥਾਮ ਲਈ ਜਿਹੜੇ ਕੀਟਨਾਸ਼ਕ ਪਏ ਨੇ। ਸੋ ਆ ਬਾਈ ਜੀ ਹੋਰਾਂ ਦੇ ਹੱਥ ਨੇ, ਬਾਈ ਜੀ ਆਪ ਹੀ ਦੱਸ ਦਿੰਦੇ ਨੇ। ਧੰਨਵਾਦ ਜੀ ਸਾਰਿਆਂ ਦਾ।